ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਅੱਜ ਆਪਾਂ ਸਾਰੇ ਹੀ ਗੁਰਦੁਆਰਾ ਬੰਗਲਾ ਸਾਹਿਬ ਅਤੇ ਬੰਗਲਾ ਸਾਹਿਬ ਤੋਂ ਜੋ ਨਿਸ਼ਕਾਮ ਆਟੋ ਸੇਵਾ ਹਰ ਐਤਵਾਰ ਨੂੰ ਸੰਗਤਾਂ ਦੀ ਸਹੂਲੀਅਤ ਲਈ ਬਾਲਾ ਪ੍ਰੀਤਮ ਨਿਸ਼ਕਾਮ ਸੇਵਕ ਜਥੇ ਵੱਲੋਂ ਸੰਗਤਾਂ ਨੂੰ ਇੱਥੇ ਲਿਆਉਣ ਦੀ ਤੇ ਫਿਰ ਪਟੇਲ ਚੌਂਕ ਤੋਂ ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਬੰਗਲਾ ਸਾਹਿਬ ਲਈ, ਉਹਨਾਂ ਨੂੰ ਲੈ ਕੇ ਜਾਣ ਦੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹਾਂ, ਕਿਉਂਕਿ ਬਹੁਤ ਵੱਡੇ ਲੈਵਲ ਤੇ ਸਮਾਗਮ ਰੱਖੇ ਗਏ ਨੇ, ਭਾਵੇਂ ਦਿੱਲੀ ਕਮੇਟੀ ਹੈ, ਭਾਵੇਂ ਸ਼੍ਰੋਮਣੀ ਕਮੇਟੀ ਹੈ। ਸੋ ਇਸ ਦਾ ਸੇਵਾਵਾਂ ਦੇ ਵਿੱਚ ਹੀ ਇਹਨਾਂ ਦਾਸਰਿਆਂ ਵੱਲੋਂ ਵੀ ਤੇ ਦਾਸ ਉਜਾਰੋ ਦੀਪਾ ਚੈਰੀਟੇਬਲ ਟਰਸਟ ਵੱਲੋਂ ਤੇ ਬਾਲਾ ਪ੍ਰੀਤਮ ਆਟੋ ਸੇਵਾ ਵੱਲੋਂ ਤੇ ਭਾਈ ਕਨ੍ਹਈਆ ਜੀ ਸੇਵਾ ਟਰਸਟ ਵੱਲੋਂ ਵੀ ਅੱਜ ਇੱਕ ਨਿਮਾਣਾ ਜਿਹਾ ਉਪਰਾਲਾ ਆਪਾਂ ਸ਼ੁਰੂ ਕੀਤਾ ਹੈ ਕਿ ਜਿਹੜੀਆਂ ਵੀ ਸੰਗਤਾਂ ਇੱਥੇ ਆ ਕੇ ਆਟੋ 'ਚ ਬਹਿੰਦੀਆਂ ਨੇ, ਭਾਵੇਂ ਸਿੱਖ ਨੇ, ਭਾਵੇਂ ਨਾਨ ਸਿੱਖ ਨੇ, ਆਪਾਂ ਉਹਨਾਂ ਨੂੰ ਗੁਰ ਇਤਿਹਾਸ ਨਾਲ ਜਾਣੂ ਕਰਾਈਏ, ਕਿਉਂਕਿ ਕੱਲਾ ਕੀਰਤਨ ਸੁਣਨਾ ਹੀ ਨਹੀਂ, ਜਿਸ ਪਾਤਸ਼ਾਹ ਦਾ ਆਪਾਂ 350 ਸਾਲਾਂ ਮਨਾ ਰਹੇ ਹਾਂ, ਉਸ ਪਾਤਸ਼ਾਹ ਦੇ ਜੀਵਨ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਵੀ ਆਪਾਂ ਜਾਣੂ ਹੋਈਏ ਤੇ ਦੂਜਿਆਂ ਨੂੰ ਵੀ ਜਾਣੂ ਕਰਾਈਏ। ਸੋ ਇਸ ਲਈ ਆਪਾਂ ਧੰਨਵਾਦੀ ਹਾਂ ਸੁਕ੍ਰਿਤ ਟਰਸਟ ਦੇ, ਜਿਨ੍ਹਾਂ ਦੇ ਮਾਧਿਅਮ ਤੋਂ ਸਾਨੂੰ ਆਹ ਸਾਰਾ ਲਿਟਰੇਚਰ ਜਿਹੜਾ ਹੈ ਉਹ ਮੁਹੱਈਆ ਹੋਇਆ, ਤਾਂ ਕਿ ਆਪਾਂ ਸੰਗਤਾਂ ਦੇ ਵਿੱਚ ਇਹ ਸਾਰੀਆਂ ਸੇਵਾਵਾਂ ਦੇ ਸਕੀਏ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਸਚਿੱਤਰ ਜੀਵਨ ਪੰਜਾਬੀ ਦੇ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਜੀਵਨ ਹਿੰਦੀ ਦੇ ਵਿੱਚ, ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਜਿਤਨੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਹ ਦੋਵੇਂ ਹਿੰਦੀ ਅਤੇ ਪੰਜਾਬੀ ਦੇ ਵਰਜ਼ਨ ਨੇ, ਜਿਹਦੇ ਵਿੱਚ ਸਾਰੀ ਬਾਣੀ ਵੀ ਹੈ ਤੇ ਬਾਣੀ ਨਾਲ ਜੁੜਦੇ ਸਵਾਲ ਜਵਾਬ ਵੀ ਹਨ, ਤੇ ਨਾਲ ਹੀ ਪਾਤਸ਼ਾਹ ਦਾ ਇਹਦੇ ਵਿੱਚ ਬਰੀਫ ਦੇ ਵਿੱਚ ਉਹਨਾਂ ਦੀ ਹਿਸਟਰੀ ਵੀ ਹੈ। ਸੋ ਅਸੀਂ ਬੇਨਤੀ ਕਰਾਂਗੇ ਸਾਰਿਆਂ ਨੂੰ ਹੀ ਕਿ ਜੋ ਵੀ ਇੱਥੇ ਆਉਣ, ਉਹ ਇੱਥੋਂ ਆਹ ਕਿਤਾਬਾਂ ਲੈ ਕੇ ਜਾਣ ਆਪਣੇ ਬੱਚਿਆਂ ਨੂੰ, ਕਿਉਂਕਿ ਬੜੇ ਸੋਹਣੇ ਢੰਗ ਨਾਲ ਇਹ ਕਿਤਾਬਾਂ ਤਿਆਰ ਕੀਤੀਆਂ ਗਈਆਂ ਨੇ, ਵਿੱਚ ਤਸਵੀਰਾਂ ਵੀ ਨੇ, ਕਿਉਂਕਿ ਬੱਚੇ ਜਿਹੜੇ ਉਹ ਕਾਮਿਕਸ ਦੇ ਨਾਲ ਜ਼ਿਆਦਾ ਜੁੜਦੇ ਆ, ਉਹਨਾਂ ਨੂੰ ਫੋਟੋਆਂ ਵੀ ਚਾਹੀਦੀਆਂ, ਇਤਿਹਾਸ ਵੀ ਚਾਹੀਦਾ। ਸੋ ਇਸ ਲਈ ਇਹ ਆਪਾਂ ਆਹ ਕਿਤਾਬਾਂ ਲੈ ਕੇ ਆਏ ਆ ਬੱਚਿਆਂ ਦੇ ਵਾਸਤੇ, ਇਹ ਜ਼ਰੂਰ ਆਪਣੇ ਬੱਚਿਆਂ ਵਾਸਤੇ ਲੈ ਕੇ ਜਾਵੋ। ਤੇ ਨਾਲ ਹੀ ਇਹ ਜਿਹੜੀਆਂ ਛੋਟੀਆਂ ਬੁੱਕਸ ਨੇ, ਇਹਦੇ ਵਿੱਚ ਬਾਣੀ ਹੈ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ।
ਸੋ ਜ਼ਰੂਰ ਮੈਂ ਬੇਨਤੀ ਕਰਾਂਗਾ, ਆ ਜਿਹੜੇ ਸੇਵਾਦਾਰ ਰੂਪ ਦੇ ਵਿੱਚ ਆਪਾਂ ਸੰਗਤਾਂ ਦੀ ਸੇਵਾ 'ਚ ਲੱਗੇ ਹਾਂ, ਕਿ ਸਾਰੇ ਜਿਹੜੀ ਵੀ ਸਵਾਰੀਆਂ ਬੈਠਣ ਅੱਜ ਗੱਡੀ ਦੇ ਵਿੱਚ, ਉਹਨਾਂ ਨੂੰ ਆਪਾਂ ਜਿਹੜਾ ਹਿੰਦੀ ਪੜ੍ਹਨਾ ਚਾਹੇ ਉਹਨੂੰ ਹਿੰਦੀ ਦੀ ਦਿਓ, ਜਿਹੜਾ ਪੰਜਾਬੀ ਪੜ੍ਹਨਾ ਚਾਹੇ ਉਹਨੂੰ ਪੰਜਾਬੀ ਦੀ ਦਿਓ। ਤੇ ਆਪਾਂ ਸਾਰੇ ਹੀ ਨਤਮਸਤਕ ਹੋਈਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਅੱਗੇ ਕਿ ਉਹਨਾਂ ਨੇ ਹਿੰਦੁਸਤਾਨ ਦੀ ਰਾਖੀ ਲਈ, ਹਿੰਦੂ ਕੌਮ ਦੀ ਰਾਖੀ ਲਈ ਉਹਨਾਂ ਨੇ ਆਪਣਾ ਬਲੀਦਾਨ, ਆਪਣੀ ਸ਼ਹਾਦਤ ਦੇਣੀ ਕੀਤੀ ਹੈ। ਸੋ ਆਪਾਂ, ਮੇਰੀ ਬੇਨਤੀ ਹੈ ਬਈ ਆਪਾਂ 1 ਮਿੰਟ ਲਈ ਵੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਜਾਪ ਕਰੀਏ, ਉਹਨਾਂ ਨੂੰ ਯਾਦ ਕਰੀਏ, ਤਾਂ ਜੋ ਸਾਡੀ ਸਾਰਿਆਂ ਦੀ ਵੀ ਹਾਜ਼ਰੀ ਲੱਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ।
ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ।
ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ।
ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ।
ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਦਿਆਲਾ ਜੀ।
ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਦਿਆਲਾ ਜੀ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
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 ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।